ਲੇਟੇ ਹੁਏ ਹੈਂ ਖਾਲਸਾ ਜੀ ਆਜ ਜ਼ਮੀਂ ਪਰ, ਕਿਸ ਤਰ੍ਹਾਂ ਸੇ ਚੈਨ ਆਏ ਹਮੇਸ਼ਾ ਨਸ਼ੀਂ ਪਰ। ਇਹੋ ਜਿਹਾ ਪਾਤਸ਼ਾਹ ਨਹੀਂ ਲੱਭਣਾ। ਉੱਠ ਕੇ ਆ ਗਏ ਬਾਹਰ ਆਸਣ ਤੋਂ, ਜਦੋਂ ਸਿੰਘਾਂ ਬਾਰੇ ਦੇਖਿਆ ਵੀ ਧਰਤੀ ਤੇ ਪਏ ਨੇ, ਕੰਬਲ ਵਿਛਾਈ ਪਏ ਆ ਘੋੜਿਆਂ ਦੇ, ਕਾਠੀਆਂ ਦੇ ਸਰਾਣੇ ਨੇ। ਉੱਠ ਕੇ ਖੜੇ ਹੋ ਗਏ ਆਸਣ ਤੋਂ, ਕਹਿੰਦੇ ਮੈਂ ਨਹੀਂ ਪੈ ਸਕਦਾ। ਲੇਟੇ ਹੋਏ ਹੈ ਖਾਲਸਾ ਜੀ ਆਜ ਜ਼ਮੀਂ ਪਰ। ਕਹਿੰਦਾ ਓਏ ਆ ਮੁਲਕਾਂ ਦੇ ਰਾਜੇ ਮੇਰੇ ਸਿੰਘ ਅੱਜ ਧਰਤੀ ਤੇ ਲਿਟੇ ਹੋਏ ਆ, ਮੈਂ ਤਖਤ ਤੇ ਨਹੀਂ ਸੌਂ ਸਕਦਾ, ਮੇਰੇ ਨਾਲ ਹੀ ਨੇ, ਕਿਤੇ ਅੱਗੇ ਪਿੱਛੇ ਹੋਏ ਆ। ਤਾਂ ਹੀ ਕਿਹਾ ਨਹੀਂ ਕੀ ਕਿਰਪਾ ਕੇ ਸਜੇ ਹਮ ਹੈ। ਮਹਾਰਾਜ ਕਹਿੰਦੇ ਮੈਨੂੰ ਕਲਗੀਧਰ ਬਣਾਉਣ ਵਾਲੇ ਹੀ ਇਹ ਨੇ। ਕਿਸ ਤਰ੍ਹਾਂ ਸੇ ਚੈਨ ਆਏ ਹਮੇਸ਼ਾ ਨਸ਼ੀਂ ਪਰ। ਤੇ ਇਹ ਹੁੰਦੀ ਹੈ ਜਰਨੈਲ ਦੀ ਅਵਸਥਾ। ਕਹਿੰਦਾ ਮੇਰੀ ਫੌਜ ਧਰਤੀ ਤੇ ਲਿਟੀ ਪਈ ਆ, ਮੈਨੂੰ ਤਖਤ ਤੇ ਨੀਂਦ ਕਿਵੇਂ ਆਊ? ਉੱਠ ਕੇ ਬਾਹਰ ਆ ਗਏ, ਸਿੰਘਾਂ ਦਾ ਪਹਿਰਾ ਦੇਣ ਲੱਗ ਪਏ ਬਾਦਸ਼ਾਹ। ਜੇ ਕਹਿ ਕੇ ਗੁਰੂ ਲਸ਼ਕਰ ਖੁਫਤ ਮੇ ਦਰ ਆਏ, ਪਹਿਰੇ ਬਾਜਵਾ ਊਂਘਤੇ ਅਕਸ਼ਰ ਨਜ਼ਰ ਆਏ। ਆ ਬਚਨ ਕਹਿ ਕੇ ਨਾ ਅਕਾਲ ਪੁਰਖ ਨੂੰ ਸਤਿਗੁਰੂ ਸਿੰਘਾਂ ਦੇ ਵਿੱਚ ਆ ਗਏ। ਹੌਲੀ ਹੌਲੀ, ਖੜਕਾ ਨਹੀਂ ਕਰਿਆ ਕਿ ਕਿਤੇ ਮੇਰਾ ਕੋਈ ਸਿੰਘ ਨਾ ਜਾਗ ਪਿਆ। ਮਹਾਕਾਲ ਰਖਵਾਰ ਹਮਾਰੋ। ਕਹਿੰਦੇ ਕਿਸੇ ਸਿੰਘ ਦੀ ਨੀਂਦ ਨਾ ਟੁੱਟ ਜੇ। ਪੋਲੇ ਪੋਲੇ ਕਦਮਾਂ ਨਾਲ ਪਾਤਸ਼ਾਹ ਸਿੰਘਾਂ 'ਚ ਟਹਿਲ ਰਹੇ ਆ, ਤੇ ਜਿਹੜੇ ਬੇਖੌਫ ਪਿਤਾ ਦੀ ਗੋਦ 'ਚ ਸੁੱਤੇ ਪਏ ਨੇ, ਪਤਾ ਵੀ ਕੱਲ ਨੂੰ ਦਿਨ ਚੜ੍ਹਦਿਆਂ ਜੰਗ ਮਚਾਉਣਾ। ਕਹਿੰਦੇ ਨਾ ਸਤਿਗੁਰੂ ਆਪਣੇ ਲਸ਼ਕਰ ਸਿੰਘਾਂ ਦੇ ਵਿੱਚ ਆ ਗਏ। ਪਹਿਰੇਵਾਂ ਜਵਾਂ ਉਂਘ ਤੇ ਅਕਸਰ ਨਜ਼ਰ ਆਏ। ਤੇ ਜਿਹੜੇ ਪਹਿਰੇ ਤੇ ਖੜੇ ਸੀ ਨਾ, ਉਹ ਵੀ ਉਂਘੀ ਜਾਂਦੇ ਸੀ, ਪਰ ਪਹਿਰਾ ਨਹੀਂ ਛੱਡਿਆ, ਖੜੇ ਉੱਥੇ ਹੀ ਆ, ਪਰ ਟੂਲੇ ਲਈ ਜਾਂਦੇ ਆ। ਪਾਤਸ਼ਾਹ ਬੜੇ ਦੱਬੇ ਕਦਮੀ ਆਏ, ਦੇਖਿਆ ਸਿੰਘਾਂ ਨੂੰ। ਜੋ ਹਰ ਜਗ੍ਹਾ ਖਾਮੋਸ਼ ਗਏ ਬੇਖਬਰ ਆਏ, ਸੋਏ ਹੁਏ ਬੱਚੋਂ ਕੇ ਕਰੀ ਜੋ ਪਿਦਰ ਆਏ। ਗੜ੍ਹੀ ਦੇ ਜਿਸ ਜਿਸ ਵੀ ਕੋਨੇ ਤੇ, ਜਿਸ ਜਿਸ ਵੀ ਥਾਂ ਤੇ ਸਿੰਘ ਪਏ ਸੀ ਨਾ, ਸਤਿਗੁਰੂ ਸਾਰਿਆਂ ਕੋਲ ਗਏ, ਸਾਰਿਆਂ ਦਾ ਹਾਲ ਮਾਲੂਮ ਕੀਤਾ, ਕਿਹੜਾ ਜ਼ਖਮੀ ਹੈ, ਕਿਹੜਾ ਫੱਟੜ ਹੈ, ਕਿਹੜਾ ਸੁੱਤਾ, ਕਿਹੜਾ ਜਾਗਦਾ, ਸਭ ਨੂੰ ਵੇਖ ਰਹੇ। ਜੋਗੀ ਜੀ ਕਹਿੰਦੇ ਕਿਵੇਂ? ਕਹਿੰਦੇ ਜਿਵੇਂ ਬੱਚੇ ਸੁੱਤੇ ਪਏ ਹੋਣ ਤੇ ਮਾਂ-ਬਾਪ ਉਹਨਾਂ ਨੂੰ ਦੇਖਣ ਆਉਂਦਾ, ਕੋਈ ਕੱਪੜਾ ਤਾਂ ਨਹੀਂ ਲੈ ਗਿਆ, ਕਿਸੇ ਪਾਸਿਓਂ ਲਟਕਦੇ ਨਹੀਂ ਰਹੇ, ਜਿਵੇਂ ਮਾਂ-ਬਾਪ ਗੌਰ ਕਰਦੇ ਆ। ਕਹਿੰਦੇ ਇਉਂ ਪਾਤਸ਼ਾਹ ਸਿੰਘਾਂ ਦੇ ਪਹਿਰਾ ਦੇ ਰਹੇ। ਗਰਜੇ ਕੇ ਦੱਬੇ ਪਾਉ ਟਹਿਲਨੇ ਲੱਗੇ ਸਤਿਗੁਰ, ਭਗਤੀ ਸੇ ਮੁਰੀਦੋਂ ਕੀ ਬਹਿਲਨੇ ਲੱਗੇ ਸਤਿਗੁਰ।
ਦੱਬੇ ਪਾਉ ਸਹਿਜ ਸਹਿਜ ਸਿੰਘਾਂ ਨੂੰ ਘੁੰਮ ਰਹੇ ਨੇ, ਵੇਖ ਰਹੇ ਆ ਵੀ ਉਹ ਮੇਰੇ ਸ਼ਾਨਾਂ ਮੱਤੇ ਸਰਦਾਰ ਅੱਜ ਤੱਕ ਮੇਰੇ ਨਾਲ ਨੇ, ਕੱਲ ਨੂੰ ਇਹ ਵੀ ਮੈਨੂੰ ਛੱਡ ਜਾਣਗੇ। ਠੀਕ ਹੈ, ਮੇਰੇ 'ਚ ਸਦਾ ਲਈ ਮਿਲ ਤਾਂ ਜਾਣਗੇ, ਸੱਚਖੰਡ 'ਚ ਜਾ ਕੇ ਵਸ ਜਾਣਗੇ, ਪਰ ਜਿਵੇਂ ਰੋਜ਼ ਗੱਲਾਂ ਕਰਦੇ ਸੀ ਨਾ, ਜਿਵੇਂ ਰੋਜ਼ ਮੇਰੇ ਨਾਲ ਘੋੜਿਆਂ ਤੇ ਚੜ੍ਹਦੇ ਸੀ, ਉਹ ਦਰਸ਼ਨ ਨਹੀਂ ਹੋਣੇ ਇਹਨਾਂ ਦੇ। ਕਿੰਨਾ ਕੁ ਮੁਹੱਬਤ ਕਰਦੇ ਹੋਣਗੇ ਪਾਤਸ਼ਾਹ। ਟਹਿਲਣੇ ਲੱਗੇ ਸਤਿਗੁਰ, ਸਾਰੇ ਸਿੰਘਾਂ ਤੇ ਕਿਰਪਾ ਦ੍ਰਿਸ਼ਟੀ ਪਾ ਰਹੇ ਨੇ। ਉਹ ਜ਼ਖਮੀ ਫੱਟੜਾਂ ਤੇ ਮੱਲ੍ਹਮ ਹੀ ਲਾ ਰਹੇ ਆ ਮਨ ਨਜ਼ਰਾਂ ਦੇ ਨਾਲ। ਭਗਤੀ ਸੇ ਮੁਰੀਦੋਂ ਕੀ ਬਹਿਲਨੇ ਲੱਗੇ ਸਤਿਗੁਰ, ਤੇ ਸਿੰਘਾਂ ਨੂੰ ਵਾਹ ਵਾਹ ਕਹਿ ਰਹੇ ਨੇ, ਕਹਿੰਦੇ ਉਹ ਸਿੰਘੋ, ਦੁਨੀਆ ਦੇ ਤਖਤੇ ਤੇ ਕੋਈ ਤੁਹਾਡਾ ਸਾਨੀ ਨਹੀਂ ਹੋਵੇਗਾ। ਸਿੰਘਾਂ ਦੀ ਨਾ ਸਵਾਮ ਭਗਤੀ ਦੇਖ ਕੇ ਖੁਸ਼ ਹੋ ਰਹੇ। ਸਾਫੇ ਕਭੀ ਸਿੰਘੋਂ ਕੇ ਉਠਾਤੇ ਥੇ ਜ਼ਮੀਂ ਸੇ, ਕੇਸ ਇਸਕੇ ਜੋ ਝਾੜੇ ਤੋਲੀ ਖਾਕ ਉਸਕੀ ਜਬੀਂ ਸੇ। ਸਾਫੇ ਹੁੰਦੇ ਆ ਸਿਰ ਦੀਆਂ ਦਸਤਾਰਾਂ। ਹੁਣ ਢਿੱਲੇ ਮੱਠੇ ਨੇ, ਜ਼ਖਮੀ ਫੱਟੜ ਹੈ, ਹੁਣ ਆਪਾਂ ਕਈ ਵਾਰੀ ਮਸਤਾਨੇ ਦੀਵਾਨੇ ਹੋ ਜਾਂਦੇ ਹਾਂ, ਤੇ ਉਹ ਕਿਸੇ ਦਾ ਕੋਈ ਲੜ ਖੁੱਲਿਆ ਪਿਆ, ਦਮਾਲੇ ਦਾ ਕੋਈ ਚੱਕਰ ਲਿਆ ਪਿਆ, ਪਾਤਸ਼ਾਹ ਨਾ ਸਾਂਭ ਰਹੇ, ਕਿਸੇ ਦਾ ਇੱਧਰ ਉੱਧਰ ਧਰਤੀ ਤੇ ਉਹਨੂੰ ਵੀ ਕਾਬੂ ਕਰ ਰਹੇ ਆ ਬਈ ਕਿ ਸਿਰ ਦੇ ਦਮਾਲੇ ਨੂੰ ਕਮਰ ਕਸੇ। ਕੇਸ ਇਸਕੇ ਜੋ ਝਾੜੇ ਤੋਂ ਲੀ ਖਾਕ ਉਸਕੀ ਜਬੀਂ ਸੇ। ਤੇ ਕਿਸੇ ਸਿੰਘ ਦੇ ਕੇਸਾਂ ਨੂੰ ਕੋਈ ਮਿੱਟੀ ਘੱਟਾ ਲੱਗਿਆ ਤੇ ਉਹਨੂੰ ਮਸਤਕ ਨਾਲ ਲਾ ਰਿਹਾ, ਸਾਂਭ ਰਹੇ। ਹੁਣ ਜਿਹੜਾ ਵੱਢਿਆ ਟੁੱਕਿਆ ਪਿਆ, ਜਦੋਂ ਸਰੀਰ ਤੇ ਵੱਸ ਹੀ ਨਾ ਰਿਹਾ ਕੋਈ, ਫਿਰ ਵੀ ਉਹ ਜੰਗ ਲਈ ਤਿਆਰ ਨੇ, ਬਸ ਕੁਝ ਟਾਈਮ ਪਾਤਸ਼ਾਹ ਦੇ ਕਹਿਣ ਤੇ ਆਰਾਮ ਕਰ ਰਹੇ ਨੇ। ਸਰ ਠੀਕ ਕੀਏ ਸਰ ਕੇ ਹੁਏ ਬਾਲਿਸ਼ ਜੀ ਸੇ, ਤਰਤੀਬ ਦੀ ਹਰ ਚੀਜ਼ ਕੋ ਲਾ ਲਾ ਕੇ ਕਹੀਂ ਸੇ। ਕਿਸੇ ਦਾ ਧੌਣ ਮੁੜੀ ਹੋਈ ਆ, ਉਹਨੂੰ ਸਿੱਧਾ ਕੀਤਾ ਪਿਆਰ ਨਾਲ, ਸਿੱਧਾ ਕਰਕੇ ਆਸਣ ਲਵਾਤਾ। ਤੇ ਇਉਂ ਕਹਿੰਦੇ ਹਰ ਇੱਕ ਸਿੰਘ ਦੀ ਪਾਤਸ਼ਾਹ ਨੇ ਖਬਰ ਲਈ, ਉਹਨਾਂ ਦੇ ਚਿਹਰਿਆਂ ਤੇ ਹੱਥ ਫੇਰੇ ਜਾ। ਹਾਸ਼ਾ ਕਿਸੀ ਮੁਰਸ਼ਿਦ ਮੇਂ ਜੇ ਈਸਾਰ ਨਹੀਂ ਹੈ, ਜੇ ਪਿਆਰ ਕਿਸੀ ਪੀਰ ਮੇਂ ਜਿਨਹਾਰ ਨਹੀਂ ਹੈ। ਮੁਸਲਮਾਨ ਧਰਮ ਦਾ ਇਹ ਲਿਖਾਰੀ ਹੈ, ਕਹਿੰਦਾ ਬੜਾ ਕੁਝ ਲਿਖਿਆ ਮੈਂ ਜ਼ਿੰਦਗੀ 'ਚ, ਪਰ ਜਿਹੜੀ ਅੱਜ ਆ ਮਰਦੇ ਕਾਮਲ ਦੀ ਕਥਾ ਲਿਖ ਰਿਹਾ ਨਾ, ਇਹਦੇ ਨਾਲ ਦੀ ਮੈਂ ਕੋਈ ਸਾਖੀ ਨਹੀਂ ਲਿਖੀ। ਹਾਸ਼ਾ ਕਹਿਣ ਲੱਗਿਆ, ਓਏ ਹਰਗਿਜ਼ ਮੂਲੋਂ ਹੀ ਨਹੀਂ ਦੇਖਿਆ ਕਿਸੇ ਮੁਰਸ਼ਿਦ ਵਿੱਚ ਇਹੋ ਜਿਹੀ ਕੁਰਬਾਨੀ, ਇਹੋ ਜਿਹਾ ਬਲੀਦਾਨ, ਇਹੋ ਜਿਹਾ ਤਿਆਗ, ਸਭ ਕੁਝ ਲੁਟਾ ਕੇ ਵੀ ਕਹਿੰਦਾ ਇਹਨਾਂ ਦੀ ਕਿਰਪਾ, ਕਹਿੰਦਾ ਮੈਂ ਨਹੀਂ ਵੇਖਿਆ। ਜਿਹ ਪ੍ਰਕਾਰ ਕਿਸੇ ਪੀਰ ਮੈਂ ਜਿਨਹਾਰ ਨਹੀਂ ਹੈ, ਕਹਿੰਦਾ ਮੈਂ ਕਿਸੇ ਪੀਰ ਚ ਇਹੋ ਜਿਹੀ ਖੇਡ ਨਹੀਂ ਵੇਖੀ, ਇਹ ਤਾਂ ਪੀਰਾਂ ਦੇ ਪੀਰ ਨੇ।
ਤੇ ਇਉਂ ਸਤਿਗੁਰੂ ਪਾਤਸ਼ਾਹ ਸਾਰੇ ਸਿੰਘਾਂ ਨੂੰ ਵੇਖਦੇ ਅੱਗੇ ਵਧ ਰਹੇ। ਜਿਨ ਸਿੰਘੋਂ ਨੇ ਕੱਲ ਮੌਤ ਕੇ ਸਾਹਿਲ ਥਾ ਉਤਰਨਾ, ਕੱਲ ਸੁਬਹ ਥਾ ਜਿਨ ਖਾਲਸੋਂ ਨੇ ਜੰਗ ਮੇ ਮਰਨਾ। ਮਹਾਰਾਜ ਕਹਿੰਦੇ ਉਹ ਹੀ ਨੇ ਜਿਨ ਸਿੰਘੋਂ ਨੇ ਕੱਲ ਮੌਤ ਕੇ ਸਾਹਿਲ ਥਾ ਉਤਰਨਾ, ਕੱਲ ਨੂੰ ਮੌਤ ਦੇ ਸਮੁੰਦਰ 'ਚ ਵੜਨਗੇ ਖਿੜੇ ਮੱਥੇ। ਮੌਤ ਦਾ ਸਮੁੰਦਰ ਹੀ ਆ। ਹੁਣ ਦਸ ਲੱਖ ਮੂਹਰੇ ਢਾਲਾਂ ਤਲਵਾਰਾਂ ਲਈ ਖੜਾ, ਉਹ ਮਾਸੀ ਦੇ ਪੁੱਤ ਥੋੜੀ ਹੈ, ਮਰਨ ਮਾਰਨ ਲਈ ਆਏ ਨੇ, ਮੌਤ ਦਾ ਸਾਗਰ। ਪਾਤਸ਼ਾਹ ਕਹਿੰਦੇ ਕੱਲ ਨੂੰ ਇਹ ਮੇਰੇ ਜੰਗੀ ਜਰਨੈਲ ਮੌਤ ਦੇ ਸਾਗਰ 'ਚ ਵੜਨਗੇ ਹੱਸ ਕੇ, ਜ਼ਿੰਦਗੀ ਦੀ ਕਿਸ਼ਤੀ ਲੈ ਕੇ। ਕੱਲ ਸੁਬਹ ਥਾ ਜਿਨ ਖਾਲਸੋਂ ਨੇ ਜੰਗ ਮੇ ਮਰਨਾ। ਮਹਾਰਾਜ ਕਹਿੰਦੇ ਇਹ ਨੇ ਉਹ ਖਾਲਸੇ ਕੱਲ ਨੂੰ ਜਿਹੜੇ ਦਿਨ ਚੜ੍ਹਦਿਆਂ ਦੀ ਜੰਗ ਵਿੱਚ, ਇੱਕ ਸ਼ਬਦ ਰਹਿ ਗਏ, ਕੱਲ ਸੁਬਹ ਨੂੰ ਜਿਨ੍ਹਾਂ ਸਿੰਘਾਂ ਨੇ ਇਸ ਜੰਗ 'ਚ ਉਤਰ ਕੇ ਪਾਤਸ਼ਾਹ ਕਹਿੰਦੇ ਦੁਨੀਆ ਦੀ ਸਭ ਤੋਂ ਵੱਡੀ ਜੰਗ ਲੜਨੀ ਹੈ, ਇਹ ਉਹ ਖਾਲਸੇ। ਬਾਲੀ ਸੇ ਸ਼ਹੀਦੋਂ ਕੇ ਹੁਆ ਜਬ ਕੇ ਗੁਜ਼ਰਨਾ, ਮੁਸ਼ਕਲ ਹੁਆ ਇਸ ਜਾ ਸੇ ਕਦਮ ਆਗੇ ਕੋ ਧਰਨਾ। ਬਾਲੀ ਹੁੰਦਾ ਕਹਿੰਦੇ ਸਿਰਾਂ ਦੇ ਜਿਹੜੇ ਕੇਸ ਨੇ ਗਲੇ 'ਚ ਪਏ ਹੋਏ ਕਈਆਂ ਜ਼ਖਮੀਆਂ ਫੱਟੜੀਆਂ, ਉਹਨਾਂ ਦੇ ਸ਼ਹੀਦ, ਕਈ ਸ਼ਹੀਦ ਵੀ ਹੋ ਗਏ, ਜ਼ਿਆਦੇ ਵੱਢਿਆ ਟੁੱਟਿਆ ਸੀ ਜਿਹੜਾ ਸਰੀਰ ਖੂਨ ਵਹਿ ਜਾਂਦਾ। ਕਹਿੰਦੇ ਪਾਤਸ਼ਾਹ ਨਾ ਗੁਜ਼ਰ ਰਹੇ ਆ ਉਹਨਾਂ ਦੇ ਵਿੱਚ। ਮੁਸ਼ਕਲ ਹੁਆ ਇਸ ਜਾ ਸੇ ਕਦਮ ਆਗੇ ਕੋ ਧਰਨਾ। ਤੇ ਕਿਸੇ ਸਿੰਘ ਦੇ ਤਾਂ ਜਗ੍ਹਾ ਹੀ ਕੋਈ ਨਹੀਂ ਜਿੱਥੇ ਕੋਈ ਫੱਟ ਨਾ ਹੋਵੇ। ਕਹਿੰਦੇ ਨਾ ਉੱਥੋਂ ਮਹਾਰਾਜ ਤੋਂ ਅੱਗੇ ਨਹੀਂ ਤੁਰਿਆ ਗਿਆ, ਬਸ ਦੇਖ ਹੀ ਰਹੇ ਨੇ ਬਈ ਧੰਨ ਹੈ ਸਿੰਘੋ ਸ਼ਹੀਦੋ, ਤੁਹਾਡਾ ਕੌਣ ਸਾਨੀ ਹੈ ਹੁਣ।